ਜਿਹੜਾ ਉਹ ਭੇਵੇ ਦਾ ਕੈਂਡੀਡੇਟ ਏ, ਉਹਦੇ ਨਾਲ ਜਾਣ ਬੁੱਝ ਕੇ ਇੱਕ ਫੋਟੋ ਲਗਾ ਕੇ ਉਹਦੇ ਉੱਤੇ ਲਿਖਿਆ ਗਿਆ ਵੀ ਹਰਿਆਣਾ ਸਿੱਖ ਏਕਤਾ ਦਲ ਕਵਲਜੀਤ ਜਰਾਣੇ ਦਾ ਸਮਰਥਨ ਕਰਦਾ ਹੈ। ਮੈਂ ਤੁਹਾਨੂੰ ਵਿਖਾਣਾ ਚਾਹਾਂਗਾ ਆਹ ਪੋਸਟਰ, ਆਹ ਪੋਸਟਰ ਵਾਇਰਲ ਕੀਤਾ ਜਾਂਦਾ ਪਿਆ, ਉੱਤੇ ਇੱਕ ਫੇਕ ਤਰੀਕੇ ਨਾਲ ਫੋਟੋ ਲਾ ਕੇ ਉੱਤੇ ਲਿਖਤਾ ਹਰਿਆਣਾ ਸਿੱਖ ਏਕਤਾ ਦਲ ਨੇ ਦਿਆ ਕਵਲਜੀਤ ਜਰਾਣੇ ਭਾਜਪਾ ਨੇਤਾ ਕੋ ਸਮਰਥਨ। ਇਹ ਐਵੇਂ ਦਾ ਪੋਸਟਰ ਕੁਰੂਕਸ਼ੇਤਰ ਸਾਈਡ ਕੁਝ ਗਰੁੱਪਾਂ 'ਚ ਪਾਇਆ ਗਿਆ, ਜਾਣ ਬੁੱਝ ਕੇ ਇੱਕ ਫੇਕ ਪੋਸਟਰ ਤਿਆਰ ਕਰਕੇ ਸ਼ਰਾਰਤਪੂਰਨ ਤਰੀਕੇ ਨਾਲ। ਸੰਗਤ ਜੀ, ਮੈਂ ਤੁਹਾਨੂੰ ਦੱਸਦਾ, ਇਹ ਜਿਹੜੇ ਕੌਮ ਦਾ ਗੱਦਾਰ ਨੇ, ਜਿਹੜੇ ਬੀਜੇਪੀ ਆਰਐਸਐਸ ਦੇ ਦਲਾਲ ਨੇ, ਸਾਡੀ ਲੜਾਈ ਇਹਨਾਂ ਖਿਲਾਫ ਏ। ਅਸੀਂ ਇਹਨਾਂ ਤੋਂ ਗੁਰੂ ਘਰ ਆਜ਼ਾਦ ਕਰਾਣੇ ਨੇ ਤੇ ਇਸ ਪਾਰਟੀ ਨੂੰ ਸੱਤਾ ਤੋਂ ਬੇਦਖਲ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਥੋੜੀ ਦੇਰ ਪਹਿਲਾਂ ਲਾਈਵ ਆਏ ਸਾਂ, ਰੇਂਜ ਘੱਟ ਹੋਣ ਦੀ ਵਜ੍ਹਾ ਨਾਲ ਲਾਈਵ ਕਟੀ ਗਿਆ ਸੀ। ਜ਼ਿਆਦਾ ਸਮਾਂ ਨਹੀਂ ਲੈਣਾ, ਸਭ ਨੂੰ ਹੱਥ ਜੋੜ ਕੇ ਬੇਨਤੀ ਹੈ ਵੀਡੀਓ ਨੂੰ ਸ਼ੇਅਰ ਕਰ ਦਿਓ। ਕੱਲ ਸਿੱਖ ਵਿਰੋਧੀ, ਕਿਸਾਨ ਵਿਰੋਧੀ ਬੀਜੇਪੀ ਪਾਰਟੀ ਦੇ ਉਮੀਦਵਾਰਾਂ ਦੀ ਲਿਸਟ ਆਈ ਏ। ਉਹਦੇ 'ਚ ਭੇਵੇ ਤੋਂ ਜਿਹੜੀ ਬੀਜੇਪੀ ਆਰਐਸਐਸ ਦੀ ਸਰਕਾਰੀ ਕਮੇਟੀ ਏ, ਉਹਦੇ ਇੱਕ ਮੈਂਬਰ ਨੂੰ, ਉਹਦੇ ਇੱਕ ਕਰਤਾ ਧਰਤਾ ਨੂੰ ਭੇਵੇ ਤੋਂ ਟਿਕਟ ਦਿੱਤੀ ਗਈ, ਜਿਹਦਾ ਨਾਮ ਤੁਸੀਂ ਜਾਣਦੇ ਹੋ ਕਵਲਜੀਤ ਜਰਾਣਾ। ਜਿਹੜੀ ਅਸੀਂ ਮੁਹਿੰਮ ਸ਼ੁਰੂ ਕੀਤੀ, ਅਸੀਂ ਲੜਾਈ ਲੜਨੇ ਪਏ ਹਰਿਆਣਾ ਕਮੇਟੀ ਦੇ ਖਿਲਾਫ। ਅਸੀਂ ਪਿਛਲੇ ਲੰਮੇ ਟਾਈਮ ਤੋਂ, ਜਦੋਂ ਤੋਂ ਇਹ ਅਠਾਰਾਂ ਮਹੀਨੇ ਪਿਛਲੀ ਕਮੇਟੀ ਬਣੀ, ਉਦੋਂ ਤੋਂ ਹੀ ਇਹਨਾਂ ਦੇ ਖਿਲਾਫ ਲੜਾਈ ਲੜਨੇ ਪਏ ਆ। ਅੱਜ ਕੁਝ ਸਾਥੀਆਂ ਦੇ ਕੁਰੂਕਸ਼ੇਤਰ ਤੋਂ ਫੋਨ ਆਏ, ਮੈਸੇਜ ਆਏ, ਕਈ WhatsApp ਗਰੁੱਪਾਂ ਵਿੱਚ ਜਿਹੜਾ ਉਹ ਭੇਵੇ ਦਾ ਕੈਂਡੀਡੇਟ ਏ, ਉਹਦੇ ਨਾਲ ਜਾਣ ਬੁੱਝ ਕੇ ਇੱਕ ਫੋਟੋ ਲਗਾ ਕੇ ਉਹਦੇ ਉੱਤੇ ਲਿਖਿਆ ਗਿਆ ਵੀ ਹਰਿਆਣਾ ਸਿੱਖ ਏਕਤਾ ਦਲ ਕਵਲਜੀਤ ਜਰਾਣੇ ਦਾ ਸਮਰਥਨ ਕਰਦਾ ਹੈ। ਮੈਂ ਤੁਹਾਨੂੰ ਵਿਖਾਣਾ ਚਾਹਾਂਗਾ ਆਹ ਪੋਸਟਰ, ਆਹ ਪੋਸਟਰ ਵਾਇਰਲ ਕੀਤਾ ਜਾਂਦਾ ਪਿਆ, ਉੱਤੇ ਇੱਕ ਫੇਕ ਤਰੀਕੇ ਨਾਲ ਫੋਟੋ ਲਾ ਕੇ ਉੱਤੇ ਲਿਖਤਾ ਹਰਿਆਣਾ ਸਿੱਖ ਏਕਤਾ ਦਲ ਨੇ ਦਿਆ ਕਵਲਜੀਤ ਜਰਾਣੇ ਭਾਜਪਾ ਨੇਤਾ ਕੋ ਸਮਰਥਨ। ਇਹ ਐਵੇਂ ਦਾ ਪੋਸਟਰ ਕੁਰੂਕਸ਼ੇਤਰ ਸਾਈਡ ਕੁਝ ਗਰੁੱਪਾਂ 'ਚ ਪਾਇਆ ਗਿਆ, ਜਾਣ ਬੁੱਝ ਕੇ ਇੱਕ ਫੇਕ ਪੋਸਟਰ ਤਿਆਰ ਕਰਕੇ ਸ਼ਰਾਰਤਪੂਰਨ ਤਰੀਕੇ ਨਾਲ। ਸੰਗਤ ਜੀ, ਮੈਂ ਤੁਹਾਨੂੰ ਦੱਸਦਾ, ਇਹ ਜਿਹੜੇ ਕੌਮ ਦਾ ਗੱਦਾਰ ਨੇ, ਜਿਹੜੇ ਬੀਜੇਪੀ ਆਰਐਸਐਸ ਦੇ ਦਲਾਲ ਨੇ, ਸਾਡੀ ਲੜਾਈ ਇਹਨਾਂ ਖਿਲਾਫ ਏ। ਅਸੀਂ ਇਹਨਾਂ ਤੋਂ ਗੁਰੂ ਘਰ ਆਜ਼ਾਦ ਕਰਾਣੇ ਨੇ ਤੇ ਇਸ ਪਾਰਟੀ ਨੂੰ ਸੱਤਾ ਤੋਂ ਬੇਦਖਲ ਕਰਨਾ ਹੈ। ਅਸੀਂ ਪਿਛਲੇ ਪੰਜ ਸਾਲ ਤੋਂ ਕਿਸਾਨੀ ਦੀ ਲੜਾਈ ਵੀ ਲੜਨੇ ਪਏ ਆ। ਜਾਣ ਬੁੱਝ ਕੇ ਕੁਝ ਸ਼ਰਾਰਤੀ ਲੋਕਾਂ ਦੁਆਰਾ ਸਾਡੀ ਇਸ ਮੁਹਿੰਮ ਨੂੰ ਕਮਜ਼ੋਰ ਕਰਨ ਲਈ ਤਰ੍ਹਾਂ ਤਰ੍ਹਾਂ ਦੀਆਂ ਸਾਜ਼ਿਸ਼ਾਂ ਕੀਤੀਆਂ ਜਾਂਦੀਆਂ ਨੇ, ਉਸ ਸਾਜ਼ਿਸ਼ ਦੇ ਤਹਿਤ ਹੀ ਇਹਨਾਂ ਪੋਸਟਰ ਵਾਇਰਲ ਕੀਤਾ ਹੈ। ਮੈਂ ਭੇਵੇ ਦੀ ਸਾਰੀ ਸੰਗਤ ਅੱਗੇ ਬੇਨਤੀ ਕਰਾਂਗਾ, ਜਿਹੜਾ ਇਹ ਭੇਵੇ ਤੋਂ ਟਿਕਟ ਲੈ ਕੇ ਆਇਆ ਹੈ, ਇਹਨੂੰ ਸਾਰੇ ਨੂੰ ਇਹਨੂੰ ਹਰਾਣਾ ਹੈ, ਇਹਦੀ ਜ਼ਮਾਨਤ ਜ਼ਬਤ ਕਰਾਣੀ ਹੈ। ਤੇ ਜੇ ਕੋਈ ਐਵੇਂ ਦੇ ਪੋਸਟਰ ਵਾਇਰਲ ਕਰਦਾ, ਉਹਨਾਂ ਗਰੁੱਪਾਂ 'ਚ ਵੀ ਉਹਨੂੰ ਜਵਾਬ ਦਿਓ ਬਈ ਇਹ ਤੇ ਅਸੀਂ ਇਹਨਾਂ ਦੇ ਜਿਹੜੀ ਇਹ ਗੁਰੂ ਘਰਾਂ 'ਚ ਅੱਜ ਕਾਬਜ ਹੋ ਗਏ ਨੇ, ਇਹਨਾਂ ਨੂੰ ਕੱਢਣ ਦੀ ਲੜਾਈ ਲੜਨੇ ਪਏ ਆ। ਜਾਣ ਬੁੱਝ ਕੇ ਅੱਠ ਤਰੀਕ ਦਾ ਸਿੱਖ ਸੰਮੇਲਨ ਹੈ, ਉਹਦੇ 'ਚ ਹਰਿਆਣੇ ਦੇ ਲੱਖਾਂ ਸਿੱਖ ਪਹੁੰਚ ਰਹੇ ਨੇ। ਉਸ ਮੁਹਿੰਮ ਨੂੰ ਕਮਜ਼ੋਰ ਕਰਨ ਲਈ, ਲੋਕਾਂ ਨੂੰ ਡਬਲ ਮਾਈਂਡ ਕਰਨ ਲਈ, ਲੋਕਾਂ 'ਚ ਸ਼ੱਕ ਪੈਦਾ ਕਰਨ ਲਈ ਇਹਨਾਂ ਇਸ ਤਰੀਕੇ ਦੀ ਇਹ ਇਹ ਪੋਸਟਰ ਵਾਇਰਲ ਕੀਤਾ ਹੈ। ਮੈਂ ਹਰਿਆਣਾ ਸਿੱਖ ਏਕਤਾ ਦਲ ਵੱਲੋਂ ਤੇ ਆਪਣੀ ਕਿਸਾਨ ਯੂਨੀਅਨ ਵੱਲੋਂ ਮੈਂ ਤੁਹਾਨੂੰ ਕਲੀਅਰ ਕਰਦਾ, ਅਸੀਂ ਬੇਨਤੀ ਕਰਦੇ ਹਾਂ ਭੇਵੇ ਦੀ ਸਾਰੀ ਸੰਗਤ ਨੂੰ ਵੀ ਜਿਹੜਾ ਇਹ ਭੇਵੇ ਤੋਂ ਟਿਕਟ ਲੈ ਕੇ ਆਇਆ ਹਰਿਆਣਾ ਕਮੇਟੀ ਦਾ ਮੈਂਬਰ, ਇਹਦੀ ਜ਼ਮਾਨਤ ਜ਼ਬਤ ਕਰਾਣੀ ਜੇ ਸਾਰਿਆਂ, ਪਤਾ ਲੱਗ ਜੇ ਵੀ ਜੋ ਇਹਨਾਂ ਮਾੜੇ ਕੰਮ ਕੀਤੇ ਨੇ। ਤੇ ਇਹ ਪੋਸਟਰ, ਆਹ ਪੋਸਟਰ ਦੁਬਾਰਾ ਤੋਂ ਮੈਂ ਤੁਹਾਨੂੰ ਵਿਖਾਦਾ, ਆਹ ਪੋਸਟਰ ਹੈ ਜਿਹੜਾ ਗਰੁੱਪਾਂ 'ਚ ਸ਼ੇਅਰ ਕੀਤਾ ਜਾਂਦਾ ਪਿਆ ਹੈ। ਤੇ ਇਸ ਪੋਸਟਰ ਨੂੰ ਵੇਖ ਲਓ, ਇਹ ਜਾਣਬੁੱਝ ਕੇ ਫੇਕ ਪੋਸਟਰ ਬਣਾਇਆ ਗਿਆ ਹੈ। ਤੇ ਐਵੇਂ ਦੇ ਲੋਕਾਂ ਨੂੰ ਹਰਾਉਣ ਵਾਸਤੇ ਸਾਰੇ ਇਕਜੁੱਟ ਹੋ ਤੇ ਇਹਨਾਂ ਨੂੰ ਹਰਾਈਏ, ਨਹੀਂ ਜ਼ਮਾਨਤਾਂ ਜ਼ਬਤ ਕਰਾਈਏ। ਇਹ ਲੜਾਈ ਬਹੁਤ ਵੱਡੀ ਹੈ, ਸਾਡੀ ਲੜਾਈ ਬੀਜੇਪੀ ਆਰਐਸਐਸ ਦੇ ਖਿਲਾਫ ਹੈ। ਇਹ ਪਹਿਲੋਂ ਤੇ ਉੱਥੇ ਮਲਾਈ ਗੁਰੂ ਘਰਾਂ ਦੀਆਂ ਗੋਲਕਾਂ ਲੁੱਟ ਕੇ ਹੁਣ ਇਹ ਤੋਂ ਟਿਕਟਾਂ ਵਾਲੇ ਬਣ ਗਏ ਨੇ। ਸਾਰੀ ਸੰਗਤ ਅੱਗੇ ਬੇਨਤੀ ਹੈ, ਹਰਿਆਣਾ ਸਿੱਖ ਏਕਤਾ ਦਲ ਕਿਸੇ ਬੀਜੇਪੀ ਆਰਐਸਐਸ ਦੇ ਬੰਦੇ ਦੀ ਸਪੋਰਟ ਨਹੀਂ ਕਰਦਾ। ਅਸੀਂ ਇਹਨਾਂ ਨੂੰ ਹਰਾਉਣ ਦੀ ਅਪੀਲ ਕਰਦੇ ਹਾਂ, ਸਾਰੇ ਤਕੜੇ ਹੋ ਕੇ ਇਹਨਾਂ ਨੂੰ ਹਰਾਉਣ ਦਾ ਕੰਮ ਕਰੀਏ। ਤੇ ਐਵੇਂ ਦੇ ਜਿਹੜੇ ਫੇਕ ਪੋਸਟਰ ਬਣਾ ਬਣਾ ਕੇ ਵਾਇਰਲ ਕਰਦੇ ਨੇ, ਤੇ ਇਹਨਾਂ ਦਾ ਵੀ ਗਰੁੱਪਾਂ 'ਚ ਜਵਾਬ ਦਿਆ ਕਰੋ। ਅਸੀਂ ਪਿਛਲੇ ਪੰਜ ਸਾਲ ਤੋਂ ਸਰਕਾਰ ਦੇ ਖਿਲਾਫ ਲੜਨੇ ਪਏ ਆ, ਅਸੀਂ ਡਾਂਗਾਂ ਵੀ ਖਾਧੀਆਂ ਨੇ, ਅਸੀਂ ਆਪਣੇ ਕਿਸਾਨ ਵੀ ਸ਼ਹੀਦ ਕਰਾਏ ਨੇ, ਜਿਹੜੇ ਸਾਡੇ ਜ਼ਖਮ ਨੇ ਉਵੇਂ ਦੇ ਉਵੇਂ ਹਰੇ ਨੇ, ਉਹ ਜ਼ਖਮ ਭਰੇ ਕੋਨੀ। ਤੇ ਸਾਰਿਆਂ ਨੂੰ ਬੇਨਤੀ ਏ, ਜੋ ਇਹਨਾਂ ਇਹ ਪੋਸਟਰ ਵਾਇਰਲ ਕੀਤਾ ਹੈ, ਇਹਨਾਂ ਨੂੰ ਇਹਨਾਂ ਨੂੰ ਇਹਦਾ ਜਵਾਬ ਦੇਣਾ ਹੈ ਤੇ ਇਹਨਾਂ ਨੂੰ ਹਰਾਉਣ ਦੀ ਅਪੀਲ ਏ ਬਈ ਹਰਾਣਾ ਪੂਰੀ ਸਿੱਖ ਸੰਗਤ ਇੱਕ ਹੋ ਕੇ ਹਰਾਏ। ਜੇ ਅੱਜ ਇਹਨਾਂ ਨੂੰ ਪਤਾ ਲੱਗ ਜੇ ਕੌਮ ਦੇ ਨਾਲ ਗੱਦਾਰੀ ਕਰਨ ਦਾ ਮੁੱਲ ਕੀ ਹੁੰਦਾ ਹੈ। ਤੇ ਐਵੇਂ ਦੇ ਜੇ ਕੋਈ ਫੇਕ ਆਈਡੀਆਂ ਤੋਂ ਪੋਸਟਰ ਪਾਉਂਦੇ ਨੇ ਜਾਂ ਸਾਡੀ ਇਸ ਮੁਹਿੰਮ ਨੂੰ ਕਮਜ਼ੋਰ ਕਰਨ ਲਈ ਕੁਛ ਕੁਛ ਹੈ ਨੇ ਬੰਦੇ ਜਿਹੜੇ ਪਿਛਲੇ ਪੰਦਰਾਂ ਦਿਨਾਂ ਤੋਂ ਆਹੀ ਕੰਮ ਕਰਦੇ ਪਏ ਨੇ, ਕਿਸੇ ਤਰੀਕੇ ਸਿੱਖ ਸੰਮੇਲਨ ਨੂੰ ਕਮਜ਼ੋਰ ਕੀਤਾ ਜਾਏ। ਸੰਗਤ ਜੀ, ਅੱਠ ਤਰੀਕ ਦੀਆਂ ਤਿਆਰੀਆਂ ਕਰ ਲਓ, ਲੱਖਾਂ ਦੇ ਇਕੱਠ 'ਚ ਕਰਨਾਲ ਪਹੁੰਚੋ ਤੇ ਇਹ ਜਿਹੜੇ ਗੱਦਾਰ ਲੋਕ ਨੇ, ਜਿਹੜੇ ਝੋਲੀ ਚੁੱਕ ਲੋਕ ਨੇ, ਇਹਨਾਂ ਨੂੰ ਹਰਾਉਣ ਦਾ ਕੰਮ ਕੀਤਾ ਜਾਏ। ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਹੁਣ ਇਲੈਕਸ਼ਨ ਵੀ ਸਿਰ ਤੇ ਆ ਗਿਆ, ਇਹਨਾਂ ਆਰਐਸਐਸ ਤੇ ਬੀਜੇਪੀ ਦੇ ਦਲਾਲਾਂ ਨੂੰ ਹਰਾਉਣ ਲਈ ਇਕਜੁੱਟ ਹੋ ਜਾਓ। ਆ ਜਿਹੜੇ ਹਰਿਆਣਾ ਕਮੇਟੀ ਦੇ ਸਰਕਾਰੀ ਜਿਹੜੇ ਇਹਨਾਂ ਦੇ ਚਮਚੇ ਆਰਐਸਐਸ ਬੀਜੇਪੀ ਦੇ ਬਣਾਏ ਮੈਂਬਰ, ਇਹਨਾਂ ਸਾਰਿਆਂ ਦਾ ਇਲਾਜ ਕਰਨ ਦਾ ਟਾਈਮ ਆ ਗਿਆ। ਇਹਨਾਂ ਨੂੰ ਇਲਾਜ ਕਰਨਾ ਇਹਨਾਂ ਦਾ ਸਾਰਿਆਂ ਦਾ। ਤੇ ਆ ਜਿਹੜਾ ਭੇਵੇ ਤੋਂ ਟਿਕਟ ਲੈ ਕੇ ਆਇਆ, ਇਹਦਾ ਤੇ ਖਾਸ ਕਰਕੇ ਇਲਾਜ ਕਰਨਾ ਹੈ। ਇਹਨੇ ਬਹੁਤ ਹੀ ਜ਼ਿਆਦਾ ਸਾਡੇ ਗੁਰੂ ਘਰ ਨੂੰ ਢਾਹ ਲਾਈ ਏ। ਛੇਵੀਂ ਪਾਤਸ਼ਾਹੀ ਦੇ ਜਿਹੜੀਆਂ ਇਹਨਾਂ ਨੇ ਇੱਕ ਉੱਥੇ ਗਲਤ ਕੰਮ ਕੀਤੇ ਨੇ, ਜੋ ਜੋ ਇਹਨਾਂ ਨੇ ਉਹਦੇ ਕੰਮ ਕੀਤੇ ਨੇ, ਉਹ ਸਾਰੀ ਕੁਰੂਕਸ਼ੇਤਰ ਦੀ ਸਿੱਖ ਸੰਗਤ ਜਾਣਦੀ ਏ। ਤੇ ਸੰਗਤ ਜੀ, ਇਹਨਾਂ ਸਾਜ਼ਿਸ਼ਾਂ ਕਰਨੀਆਂ ਨੇ, ਐਵੇਂ ਦੇ ਫੇਕ ਪੋਸਟਰ, ਐਵੇਂ ਦੀਆਂ ਗੱਲਾਂ ਇਹ ਉਦਣ ਦੇ ਚਲਾਉਂਦੇ ਪਏ ਨੇ। ਇਹ ਕੁਝ ਸਾਡੇ ਵਿਰੋਧੀ ਲੋਕ ਨੇ ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਏ, ਇਕੱਠੇ ਹੋ ਕੇ ਤਗੜੇ ਹੋ ਕੇ ਇਹਨਾਂ ਦਾ ਜਵਾਬ ਦਈਏ। ਹੁਣ ਜਵਾਬ ਦੇਣ ਦਾ ਟਾਈਮ ਆ ਗਿਆ ਹੈ। ਤੇ ਜੇ ਐਵੇਂ ਦੇ ਕੋਈ ਪੋਸਟਰ ਕਿਸੇ ਗਰੁੱਪ ਵਿੱਚ ਹੁੰਦਾ ਤੇ ਉਹਦਾ ਵਿਰੋਧ ਕਰਿਆ ਕਰੋ। ਇਹ ਫੇਕ ਪੋਸਟਰ ਜਾਣਬੁੱਝ ਕੇ ਬਣਾਏ ਜਾਂਦੇ ਨੇ ਬਈ ਕਿਸੇ ਮੁਹਿੰਮ ਨੂੰ ਬਦਨਾਮ ਕੀਤਾ ਜਾ ਸਕੇ। ਜਿਹੜੇ ਲੋਕ ਹਰਿਆਣਾ ਦੇ ਸਿੱਖਾਂ ਨੂੰ ਇਕੱਠੇ ਕਰਕੇ ਤੇ ਇਸ ਕਮੇਟੀ ਨੂੰ ਆਜ਼ਾਦ ਕਰਾਉਣ ਦੀ ਗੱਲ ਕਰਦੇ ਨੇ, ਗੁਰੂ ਘਰਾਂ ਨੂੰ ਆਜ਼ਾਦ ਕਰਾਉਣ ਦੀ ਗੱਲ ਕਰਦੇ ਨੇ, ਵੀ ਉਹਨਾਂ ਦੀ ਮੁਹਿੰਮ ਨੂੰ ਧੱਕਾ ਵੱਜੇ। ਤੇ ਤੁਹਾਡੇ ਸਾਰਿਆਂ ਅੱਗੇ ਬੇਨਤੀ ਏ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਇਹਦਾ ਭੇਵੇ ਤੋਂ ਇਲਾਜ ਕਰਾਂਗੇ ਰਲ ਮਿਲ ਕੇ ਤੇ ਇਹਨੂੰ ਹਰਾਉਣ ਦਾ ਕੰਮ ਕਰਾਂਗੇ। ਤੇ ਜਿਹੜੇ ਲੋਕ ਐਵੇਂ ਦੇ ਫੇਕ ਪੋਸਟਰ ਪਾਉਂਦੇ ਪਏ ਨੇ, ਉਹਨਾਂ ਨੂੰ ਵੀ ਕਹਿਣਾ ਚਾਹਾਂਗਾ, ਤੁਸੀਂ ਆਪਣੀ ਇਹਦੇ ਵਿੱਚ ਤੁਸੀਂ ਕਾਮਯਾਬ ਨਹੀਂ ਹੋਗੇ। ਹਰਿਆਣੇ ਦੇ ਸਿੱਖਾਂ ਨੂੰ ਪਤਾ ਹੈ, ਇਹ ਜਿਹੜੀ ਹਰਿਆਣਾ ਸਿੱਖ ਏਕਤਾ ਦਲ ਦੀ ਉਹ ਟੀਮ ਹੈ ਜਿਹਨੇ ਬਸਤਾੜੇ ਟੋਲ ਤੇ ਵੀ ਡਾਂਗਾ ਖਾਧੀਆਂ, ਜਿਨ੍ਹਾਂ ਆਪਣੇ ਮੇਰੇ ਪਿੰਡ ਦਾ ਬੰਦਾ ਉਹਦੇ ਸ਼ਹੀਦ ਹੋਇਆ ਸੀ ਸੁਸ਼ੀਲ। ਅਸੀਂ ਇਹਨਾਂ ਗੱਦਾਰਾਂ ਨਾਲ ਇਸ ਬੀਜੇਪੀ ਆਰਐਸਐਸ ਪਾਰਟੀ ਦੇ ਸਦਾ ਵਿਰੋਧੀ ਰਹੇ ਹਾਂ, ਵਿਰੋਧੀ ਰਵਾਂਗੇ। ਇਹਨਾਂ ਦੀ ਪੂਰੀ ਮੰਜੀ ਠੋਕਾਂਗੇ ਇਸ ਇਲੈਕਸ਼ਨ ਵਿੱਚ। ਸਾਰੇ ਤਕੜੇ ਹੋ ਜਾਓ, ਅੱਠ ਤਰੀਕ ਦੇ ਸੰਮੇਲਨ ਨੂੰ ਕਾਮਯਾਬ ਕਰੋ, ਆਪਣੀ ਏਕਤਾ ਦਾ ਪਰਿਚੈ ਦਿਓ। ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਕੋਈ ਵੀ ਸਾਜ਼ਿਸ਼ ਜੇ ਸਾਡੇ ਅੱਠ ਦੇ ਸੰਮੇਲਨ ਨੂੰ ਕਮਜ਼ੋਰ ਕਰਨ ਲਈ ਹੁੰਦੀ ਏ ਜਾਂ ਕੋਈ ਜਾਣਬੁੱਝ ਕੇ ਗੱਲਾਂ ਚਲਾਈਆਂ ਜਾਂਦੀਆਂ ਨੇ, ਉਹਦਾ ਵੀ ਗਰੁੱਪਾਂ 'ਚ ਵਿਰੋਧ ਕਰਿਆ ਕਰੋ। ਤਕੜੇ ਹੋ ਕੇ ਸਾਰੇ ਅੱਠ ਤਰੀਕ ਦੇ ਸੰਮੇਲਨ ਨੂੰ ਕਾਮਯਾਬ ਕਰੀਏ। ਤੇ ਜਿਹੜੇ ਆ ਸਾਡੇ ਗੱਦਾਰ ਕੌਮ ਦੇ, ਜਿਨ੍ਹਾਂ ਨੇ ਬੀਜੇਪੀ ਦੇ ਆਰਐਸਐਸ ਦੀ ਝੋਲੀ 'ਚ ਬਹਿ ਕੇ ਕੌਮ ਨੂੰ ਨੁਕਸਾਨ ਪਹੁੰਚਾਉਣ ਦਾ ਕੰਮ ਕੀਤਾ, ਇਹਨਾਂ ਦਾ ਇਲਾਜ ਸਾਰਿਆਂ ਨੇ ਕਰਨਾ ਹੈ। ਸਾਰੇ ਇਕਜੁੱਟ ਹੋ ਜਾਓ, ਅੱਠ ਤਰੀਕ ਨੂੰ ਪੂਰੀ ਲੱਖਾਂ ਦੀ ਗਿਣਤੀ 'ਤੇ ਪਹੁੰਚੋ, ਪਤਾ ਲੱਗ ਜੇ ਸਰਕਾਰ ਨੂੰ ਹਰਿਆਣੇ ਦਾ ਸਿੱਖ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠਾ ਹੋ ਗਿਆ। ਆਹੀ ਬੇਨਤੀਆਂ ਕਰਨੀਆਂ ਸਨ। ਸਾਡੇ ਸਾਡੇ ਵਕੀਲ ਸਾਹਿਬ ਨੇ ਕੁਰੂਕਸ਼ੇਤਰ ਤੋਂ, ਸਾਡੇ ਕੁਰੂਕਸ਼ੇਤਰ ਤੋਂ ਚਾਰ ਪੰਜ ਭਰਾਵਾਂ ਦਾ ਫੋਨ ਆਇਆ ਬਈ ਇਹ ਕੋਈ ਇੱਕ ਪੋਸਟਰ ਵਾਇਰਲ ਕਰਦੇ ਪਏ ਨੇ ਤੇ ਉਹ ਪੋਸਟਰ ਵਾਇਰਲ ਕਰਦੇ ਪਏ ਨੇ ਤੇ ਉਹਦਾ ਕੋਈ ਜਵਾਬ ਦਿੱਤਾ ਜਾਏ। ਮੈਂ ਕਿਹਾ ਕੋਈ ਨਹੀਂ, ਲਾਈਵ ਆ ਕੇ ਮੈਂ ਜਵਾਬ ਵੀ ਦੇਣਾ, ਸੰਗਤ ਨੂੰ ਅਪੀਲ ਵੀ ਕਰਨਾ। ਤੇ ਆ ਜਿਹੜਾ ਇਹਨਾਂ ਪੋਸਟਰ ਪਾਇਆ ਸੀ, ਇਹ ਹੋਰ ਵੀ ਗਰੁੱਪਾਂ 'ਚ ਜਾਏਗਾ। ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਏ, ਤਕੜੇ ਹੋ ਕੇ ਭੇਵੇ 'ਚ ਇਹਨਾਂ ਗੱਦਾਰਾਂ ਦਾ ਇਲਾਜ ਕਰਨ ਦਾ ਕੰਮ ਕਰੀਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।